ਪਿਛਲੇ ਦਿਨੀਂ ਪਹਿਲਗਾਮ ਵਿਖੇ ਮਾਰੇ ਗਏ ਨਿਹੱਥੇ ਸੈਲਾਨੀਆਂ ਤੇ ਆਤੰਕਵਾਦੀ ਹਮਲੇ ਦੇ ਸਾਜ਼ਿਸ਼ਕਰਤਾ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਪਾਕਿਸਤਾਨ ਵਿੱਚ ਜਾ ਕੇ ਨਸ਼ਟ ਕਰਨ ਤੇ ਭਾਰਤੀ ਫੌਜ ਦਾ ਸਨਮਾਨ ਕਰਦਿਆਂ ਭਾਰਤੀ ਜਨਤਾ ਪਾਰਟੀ ਵੱਲੋਂ ਸ਼ਹਿਰ ਅੰਦਰ ਤਿਰੰਗਾ ਯਾਤਰਾ ਕੱਢੀ ਗਈ। ਇਹ ਤਿਰੰਗਾ ਯਾਤਰਾ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਵਾਪਸ ਰਾਮਲੀਲਾ ਗਰਾਊਂਡ ਵਿਖੇ ਆ ਕੇ ਸਮਾਪਤ ਹੋਈ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ!
ਪਿਛਲੇ ਦਿਨੀਂ ਪਾਕਿਸਤਾਨ ਵੱਲੋਂ ਇੱਕ ਉਹਨਾਂ ਦੇ ਅੱਤਵਾਦ ਵੱਲੋਂ, is agency ਵੱਲੋਂ ਪਹਿਲਗਾਮ ਦੇ ਵਿੱਚ ਨਿਹੱਥੇ ਲੋਕਾਂ ਨੂੰ ਯਾਨੀ ਕਿ ਵੀ ਉੱਥੇ ਮਾਰਿਆ ਗਿਆ ਸੀ ਔਰ ਉੱਥੇ ਉਹਨਾਂ ਨੇ ਇੱਕ ਇਹ ਕਹਿ ਕੇ ਗਏ ਸੀ ਵੀ ਮੋਦੀ ਨੂੰ ਕਹਿ ਦਿਓ ਵੀ ਅਸੀਂ ਤੁਹਾਨੂੰ ਯਾਨੀ ਕਿ ਵੀ ਸਾਡਾ ਸੁਨੇਹਾ ਲਾ ਦਿਓ। ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੁਨੇਹਾ ਕਬੂਲ ਕੀਤਾ ਤੇ ਉਹਨਾਂ ਨੂੰ ਯਾਨੀ ਕਿ ਜਿਹੜਾ ਹੈਗਾ ਵੀ ਪਾਕਿਸਤਾਨ ਨੂੰ ਯਾਨੀ ਕਿ ਵੀ ਉਹਨਾਂ ਦੀ ਭਾਸ਼ਾ 'ਚ ਜਵਾਬ ਦਿੱਤਾ ਔਰ ਪਾਕਿਸਤਾਨ ਦੇ ਵਿੱਚ ਯਾਨੀ ਕਿ ਜਿਹੜੇ ਹੈਗਾ ਸਾਡੀ ਸੈਨਿਕ ਜਿਹੜੀ ਫੌਜ ਹੈ, ਉਹਨਾਂ ਨੇ ਪੂਰਾ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ। ਪਾਕਿਸਤਾਨ ਦੇ ਵਿੱਚ ਉਹਨਾਂ ਦੇ ਜਿਹੜੇ ਪਾਕੀ ਯਾਨੀ ਕਿ ਵੀ ਕ- ਅੱਤਵਾਦੀਆਂ ਦੇ ਅੱਡੇ ਸੀ, ਸਾਰੇ ਨਸ਼ਟ ਕੀਤੇ, ਅੱਤਵਾਦੀਆਂ ਦੇ ਪਰਿਵਾਰ ਖਤਮ ਕੀਤੇ ਗਏ ਔਰ ਮੇਨ ਕਾਫੀ ਅੱਤਵਾਦੀ ਯਾਨੀ ਕਿ ਜਿਹੜੇ ਹੈਗੇ ਨੇ ਇਸ ਵਿੱਚ ਮਾਰੇ ਵੀ ਗਏ ਨੇ। ਇਹਦੇ ਵਿੱਚ ਕੋਈ ਵੀ ਸਿਵਲੀਅਨ ਬੰਦਾ ਨਹੀਂ ਮਾਰਿਆ ਗਿਆ ਉੱਥੇ, ਯਾਨੀ ਕਿ ਪਾਕਿਸਤਾਨ ਦੇ ਵਿੱਚ ਸਾਰੇ ਜਿਹੜਾ ਜੋ ਅੱਤਵਾਦ ਨਾਲ ਯਾਨੀ ਕਿ ਵੀ ਅ, ਲਿਪਤ ਸੀ ਬੰਦੇ, ਉਹੀ ਸਾਰੇ ਤਕਰੀਬਨ ਇਸ 'ਚ ਮਾਰੇ ਗਏ ਨੇ। ਉਹਦੀ ਜਿੱਤ ਵਾਸਤੇ ਯਾਨੀ ਕਿ ਵੀ ਅੱਜ ਪੂਰੇ ਦੇਸ਼ ਦੇ ਵਿੱਚ ਅਸੀਂ ਫੌਜ ਦੇ ਨਾਲ ਆ, ਅਸੀਂ ਫੌਜ ਦੇ ਨਾਲ ਯਾਨੀ ਕਿ ਵੀ ਜੋ ਉਹਨਾਂ ਨੇ ਸ਼ਲਾਘਾਯੋਗ ਕਦਮ ਅ, ਚੱਕੇ ਨੇ ਦੇਸ਼ ਵਾਸਤੇ, ਅੱਜ ਦੇਸ਼ ਦਾ ਨਾਮ ਉੱਚਾ ਲੈ ਗਏ ਨੇ। ਅੱਜ ਅਸੀਂ ਫੌਜ ਨੂੰ ਸਲਾਮ ਕਰਦੇ ਹਾਂ, ਉਹਦੇ ਵਾਸਤੇ ਦੇਸ਼ ਵਾਸਤੇ ਅਸੀਂ ਨਾਲ ਆ। ਹਰ ਇੱਕ ਜਨ ਜਨ ਤੱਕ ਯਾਨੀ ਕਿ ਵੀ ਇਹ ਆਵਾਜ਼ ਪਹੁੰਚੇ, ਉਹਦੇ ਯਾਨੀ ਕਿ ਵੀ ਅਸੀਂ ਵੀ ਫੌਜ ਉਹਦੇ ਨ- ਫੌਜ ਦੇ ਨਾਲ ਆ, ਉਹਦੇ ਵਾਸਤੇ ਤਿਰੰਗਾ ਯਾਤਰਾ ਜਿਹੜਾ ਹੈਗਾ ਇਹ ਆਯੋਜਨ ਕੀਤਾ ਜਾ ਰਿਹਾ।
ਅੱਜ ਅਸੀਂ ਸ਼ਹਿਰ ਬੁਢਲਾਡਾ ਦੇ ਵਿੱਚ ਬੁਢਲਾਡਾ ਵਿਧਾਨ ਸਭਾ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੀ ਭਾਰਤੀ ਫੌਜ, ਜਿਸ ਨੇ ਕਿ ਬੜੀ ਦਲੇਰੀ ਨਾਲ ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ ਵਿੱਚ ਜਵਾਬ ਦਿੱਤਾ ਹੈ, ਅੱਜ ਅਸੀਂ ਉਹ ਫੌਜ ਦੀ ਹੌਸਲਾ ਅਫਜ਼ਾਈ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਕੱਢੀ ਜਾ ਰਹੀ, ਪੂਰੇ ਦੇਸ਼ ਵਿੱਚ ਕੱਢੀ ਜਾ ਰਹੀ ਜੋ ਤਿਰੰਗਾ ਯਾਤਰਾ ਹੈ, ਅੱਜ ਉਹ ਬੁਢਲਾਡਾ ਵਿਧਾਨ ਸਭਾ ਤੇ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਵੱਧ ਚੜ੍ਹ ਕੇ ਸਭ ਨੇ ਹਿੱਸਾ ਲਿਆ ਹੈ। ਹਰ ਇੱਕ ਮੰਡਲ ਇਹਦੇ ਵਿੱਚ ਸ਼ਾਮਲ ਹੋਇਆ ਹੈ ਤੇ ਅਸੀਂ ਵੀ ਆਪਦੇ ਦਿਲੋਂ ਤੇ ਸਾਨੂੰ ਸਾਡੀ ਭਾਰਤੀ ਫੌਜ ਤੇ ਬਹੁਤ ਨਾਜ਼ ਹੈ ਤੇ ਅਸੀਂ ਉਹ ਉਹਨਾਂ ਦੀ ਨੇ ਉਹਨਾਂ ਦੇ ਕਰਕੇ ਹੀ ਪੂਰੇ ਦੇਸ਼ 'ਚ ਅਸੀਂ ਚੈਨ ਨਾਲ ਸੌਂਦੇ ਹਾਂ। ਸਾਨੂੰ ਆਪਣੇ ਭਾਰਤੀ ਫੌਜ ਤੇ ਪੂਰਾ ਪੂਰਾ ਮਾਣ ਹੈ। ਇੰਨਾ ਕਹਿੰਦੇ ਹੋਏ ਮੈਂ ਇੱਕ ਨਾਅਰਾ ਲਾਉਂਗਾ ਜੀ, ਜੈ ਜਵਾਨ, ਜੈ ਜਵਾਨ,
ਜੈ ਕਿਸਾਨ, ਜੈ ਕਿਸਾਨ।
ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਪਾਕਿਸਤਾਨ ਦੀ ਏਜੰਸੀਆਂ ਵੱਲੋਂ ਕਰਾਇਆ ਗਿਆ, ਨਿਹੱਥੇ ਲੋਕਾਂ ਦੀ ਉੱਥੇ ਜਿਹੜੀ ਮੌਤ ਹੋਈ ਹੈ, ਉਹਨਾਂ ਦੇ ਵਿੱਚੋਂ ਮਾਰਨ ਤੋਂ ਬਾਅਦ ਉੱਥੋਂ ਦੇ ਜਿਹੜੇ ਉਗਰਵਾਦੀ ਸੀ, ਉਹਨਾਂ ਨੇ ਇਹ ਕਿਹਾ ਗਿਆ ਕਿ ਤੁਸੀਂ ਜਾ ਕੇ ਮੋਦੀ ਨੂੰ ਸੁਨੇਹਾ ਲਾ ਦਿਓ ਕਿ ਪਾਕਿਸਤਾਨ ਨੇ ਜਾਂ ਅਸੀਂ ਜੋ ਅਮ, ਅਮ, ਉਹਨਾਂ ਦੇ ਉਗਰਵਾਦੀ ਉਹਨਾਂ ਨੇ ਮਾਰਿਆ ਹੈ। ਉਹਨਾਂ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਸੀਗਾ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ, ਪਾਕਿਸਤਾਨ ਦੇ ਅੰਦਰ ਸਾਡੀਆਂ ਫੌਜਾਂ ਨੇ ਘੁਸ ਕੇ, ਏਅਰ ਫੋਰਸ ਨੇ ਖੁਦ ਘੁਸ ਕੇ ਉਹਨਾਂ ਦੇ ਜਿੰਨੇ ਅੱਤਵਾਦੀ ਟਿਕਾਣੇ ਸੀ, ਉਹਨਾਂ ਨੂੰ ਨਸ਼ਟ ਕੀਤਾ। ਉਹਨਾਂ ਨੇ ਜਿੰਨੇ ਵੀ ਹੋਰ ਵੀ ਜਿਵੇਂ ਜਿਵੇਂ ਵੇਖਿਆ ਜਾਵੇ ਕਿ ਅ, ਕੋਈ ਆਪਣੇ ਹੋਰ ਕੋਈ ਆਪਣੇ ਆਮ ਲੋਕਾਂ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ, ਸਿਰਫ ਉੱਥੋਂ ਦੇ ਜਿਹੜੇ ਅੱਤਵਾਦੀ ਟਿਕਾਣੇ ਸੀ, ਉਹਨਾਂ ਨੂੰ ਖਤਮ ਕੀਤਾ ਗਿਆ ਸੀ। ਅੱਜ ਫੌਜੀਆਂ ਦੇ ਸਨਮਾਨ ਵਾਸਤੇ ਭਾਰਤ ਦੇਸ਼ ਦਾ ਜੋ ਆਪਣੀ ਸ਼ਾਨ ਸਾਡਾ ਤਿਰੰਗਾ ਹੈ, ਅਸੀਂ ਇਹ- ਇਹਦੀ ਸ਼ੋਭਾ ਯਾਤਰਾ ਜਿਹੜੀ ਅੱਜ ਆਪਾਂ ਬੁਢਲਾਡਾ ਮੰਡੀ ਦੇ ਵਿੱਚ ਨਿਕਾਲ।